ਇਸ ਵੇਲੇ ਦੀ ਵੱਡੀ ਖਬਰ LUDHIANA ਸ਼ਹਿਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਦੇਖ ਸਕਦੇ ਹਾਂ ਕਿ ਪੀਡੀਏ ਦੇ ਅਧਿਕਾਰੀਆਂ ਦੇ ਉੱਪਰ ਵੱਡੇ ਆਰੋਪ ਲੱਗਦੇ ਹੋਏ ਦੇਖੇ ਜਾ ਸਕਦੇ ਨੇ। ਦੱਸ ਦਈਏ ਕਿ ਗ੍ਰੀਨ ਕੈਟਾਗਰੀ ਇੰਡਸਟਰੀ ਦੇ ਵੱਲੋਂ ਇਹ ਆਰੋਪ ਲਗਾਏ ਗਏ ਨੇ ਕਿ ਧਮਕੀਆਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਧਮਕੀਆਂ ਮਿਲੀਆਂ ਨੇ ਕਿ ਗ੍ਰੀਨ ਕੈਟਾਗਰੀ ਇੰਡਸਟਰੀ ਦਾ ਪਾਣੀ ਓਵਰ ਹੈ, ਸਾਡੇ ਵੱਲੋਂ ਇਸ ਪਾਣੀ ਨੂੰ ਸਾਫ਼ ਕੀਤਾ ਜਾਂਦਾ, ਤੁਹਾਡੇ ਕਨੈਕਸ਼ਨ ਕੱਟ ਦਿਆਂਗੇ, ਤੁਹਾਡੀਆਂ ਫੈਕਟਰੀਆਂ ਜਿਹੜੀਆਂ ਨੇ ਉਹਨਾਂ ਨੂੰ ਬੰਦ ਕਰਵਾ ਦਿਆਂਗੇ। ਤੇ ਤਮਾਮ ਆਰੋਪ ਜਿਹੜੇ ਨੇ ਪੀਡੀਏ ਦੇ ਜਿਹੜੇ ਅਧਿਕਾਰੀ ਨੇ ਬੌਬੀ ਜਿੰਦਲ, ਇਸ ਦੇ ਨਾਲ ਹੀ ਕਮਲ ਚੌਹਾਨ ਦੇ ਉੱਪਰ ਵੱਡੇ ਆਰੋਪ ਜਿਹੜੇ ਨੇ ਲੱਗਦੇ ਹੋਏ ਦੇਖੇ ਜਾ ਸਕਦੇ ਨੇ। ਅਸੀਂ ਨਹੀਂ ਕਹਿ ਰਹੇ, ਬਲਕਿ ਕੈਮਰੇ ਮੂਹਰੇ ਆ ਕੇ ਗ੍ਰੀਨ ਇੰਡਸਟਰੀ ਦੇ ਵੱਲੋਂ ਇਹ ਤਮਾਮ ਗੱਲਾਂ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਗਈਆਂ ਨੇ, ਆਰੋਪ ਲਗਾਏ ਜਾ ਰਹੇ ਨੇ। ਇਸ ਦੇ ਨਾਲ ਹੀ ਇਹ ਵੀ ਖਾਸ ਤੌਰ ਤੇ ਕਿਹਾ ਗਿਆ ਕਿ ਐਮਐਲਏ ਸਾਹਿਬ ਦੇ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਕੋਈ ਵੀ ਸੁਣਵਾਈ ਜਿਹੜੀ ਹੈ ਨਹੀਂ ਕੀਤੀ ਗਈ। ਇਹ ਕਿਹਾ ਜਾ ਰਿਹਾ ਕਿ ਜਿਹੜੇ ਦਲਜੀਤ ਭੋਲਾ ਗਰੇਵਾਲ ਨੇ, ਉਹਨਾਂ ਦੇ ਨਾਲ ਵੀ ਇਸ ਬਾਬਤ ਗੱਲਬਾਤ ਕੀਤੀ ਗਈ। ਇਸ ਦੇ ਨਾਲ ਹੀ ਐਮਐਲਏ ਗੁਰਪ੍ਰੀਤ ਬੱਸੀ ਗੋਗੀ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉੱਥੇ ਵੀ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋਈ, ਜਿਸ ਦੇ ਮਗਰੋਂ ਵੱਖ-ਵੱਖ ਵਿਭਾਗਾਂ ਦੇ ਵਿੱਚ ਜਿਸ ਵੇਲੇ ਉਹਨਾਂ ਦੇ ਵੱਲੋਂ ਸ਼ਿਕਾਇਤ ਪਾਈ ਗਈ ਤਾਂ ਉਸ ਵੇਲੇ ਕਮਲ ਚੌਹਾਨ ਦੇ ਵੱਲੋਂ ਫੋਨ ਦੇ ਉੱਪਰ ਗੱਲਬਾਤ ਕੀਤੀ ਗਈ, ਜਿਸ ਦੀ ਆਡੀਓ ਵੀ ਜਿਹੜੀ ਹੈ ਤੁਹਾਨੂੰ ਜ਼ਰੂਰ ਹੀ ਸੁਣਾਵਾਂਗੇ। ਇਸ ਦੇ ਨਾਲ ਹੀ ਇਹ ਕਿਹਾ ਜਾ ਰਿਹਾ ਕਿ ਸ਼ਿਕਾਇਤਾਂ ਕਰਨ ਦੀ ਕੋਈ ਵੀ ਲੋੜ ਜਿਹੜੀ ਹੈ ਨਹੀਂ ਹੈ। ਇਹ ਵੀ ਆਰੋਪ ਜਿਹੜੇ ਨੇ ਲਗਾਏ ਜਾ ਰਹੇ ਨੇ ਕਿ ਜੇਸੀਬੀ ਲਿਆ ਕੇ ਕਨੈਕਸ਼ਨ ਜਿਹੜੇ ਨੇ ਕੱਟ ਦਿੱਤੇ ਗਏ ਨੇ। ਤੇ ਹੋਰ ਇਹਨਾਂ ਇਲਜ਼ਾਮਾਤਾਂ ਦੇ ਵਿੱਚ ਗ੍ਰੀਨ ਕੈਟਾਗਰੀ ਇੰਡਸਟਰੀ ਦਾ ਹੋਰ ਕੀ ਕੁਝ ਕਹਿਣਾ ਸੀ, ਇੱਕ ਵਾਰ ਤੁਹਾਨੂੰ ਵੀ ਜ਼ਰੂਰ ਹੀ ਸੁਣਾ ਦਿੰਦੇ ਹਾਂ। ਕੁੱਲ ਮਿਲਾ ਕੇ ਪਰ ਦੇਖ ਸਕਦੇ ਹਾਂ ਕਿ ਪੰਜਾਬ ਡਾਇਰ ਐਸੋਸੀਏਸ਼ਨ ਦੇ ਜਿਹੜੇ ਅਧਿਕਾਰੀ ਨੇ ਬੌਬੀ ਜਿੰਦਲ, ਇਸ ਦੇ ਨਾਲ ਹੀ ਕਮਲ ਚੌਹਾਨ ਦੇ ਉੱਪਰ ਇਸ ਵੇਲੇ ਵੱਡੇ ਸਵਾਲ ਜਿਹੜੇ ਨੇ ਉੱਠਦੇ ਹੋਏ ਦੇਖੇ ਜਾ ਸਕਦੇ ਨੇ। ਤਾਂ ਕੀ ਕੁਝ ਕਹਿਣਾ ਸੀ ਗ੍ਰੀਨ ਇੰਡਸਟਰੀ ਦਾ, ਇੱਕ ਵਾਰ ਤੁਸੀਂ ਵੀ ਜ਼ਰੂਰ ਸੁਣੋ।
ਮੇਰਾ ਗਡਾਊਨ ਹੈ ਉੱਥੇ।
ਕਿੱਥੇ ਹੈਗੀ ਹੈ ਫੈਕਟਰੀ ਤੁਹਾਡੀ?
ਮੇਰਾ ਗਡਾਊਨ ਹੈ ਜੀ, ਫੈਕਟਰੀ ਨਹੀਂ ਹੈ ਮੇਰੀ। ਮੇਰਾ ਪਾਈਪ ਦਾ ਗਡਾਊਨ ਹੈ, ਬਿਲਕੁਲ ਨਾਲ ਹੀ ਆਪਣਾ ਟ੍ਰੀਟਮੈਂਟ ਪਲਾਂਟ ਦੇ ਬਿਲਕੁਲ ਨਾਲ ਹੀ।
ਕਿਹੜੀ ਰੋਡ ਤੇ?
ਕੱਕਾ ਰੋਡ ਤੇ ਜੀ, ਮੇਨ ਰੋਡ ਤੇ।
ਜੀ, ਕੀ ਕਹਿਣਾ ਚਾਹੁੰਦੇ ਹੋ?
ਡਾਈਂਗਾਂ ਵਾਲੇ, ਮੈਂ ਕਿ ਦਿਨੇ ਕੋਈ ਪਾਣੀ ਨਹੀਂ ਆਉਂਦਾ, ਰਾਤ ਨੂੰ ਓਵਰਫਲੋ ਹੁੰਦਾ ਉੱਥੇ ਪਾਣੀ। ਰਾਤ ਨੂੰ ਜਾਂ ਤਾਂ ਸੀਟੀਪੀ ਪਲਾਂਟ ਨਹੀਂ ਚਲਾਉਂਦੇ ਜਾਂ ਇਹਨਾਂ ਦਾ ਬਾਈਪਾਸ ਕਰਦੇ ਪਾਣੀ, ਤਾਂ ਸੜਕ ਤੇ ਪਾਣੀ ਆਉਂਦਾ ਹੈ।
ਜੀ।
ਇਹਨਾਂ ਨੂੰ ਜੇ ਕੰਪਲੇਂਟ ਪਾਉਂਦੇ ਅਸੀਂ ਪੋਲਿਊਸ਼ਨ, ਉੱਤੋਂ ਮੈਨੂੰ ਫੋਨ ਆ ਜਾਂਦਾ, ਮੈਂ ਕਮਲ ਚੌਹਾਨ ਡਾਇਰੈਕਟਰ ਬੋਲ ਰਿਹਾ ਪੀਡੀਏ ਦਾ, ਤੇ ਤੁਹਾਡਾ ਕਨੈਕਸ਼ਨ ਕੱਟ ਦਿਆਂਗੇ ਅਸੀਂ।
ਅੱਛਾ ਜੀ।
ਕਿ ਤੁਹਾਡਾ ਇਲੀਗਲ ਕਨੈਕਸ਼ਨ ਹੈ।
ਇਹ ਕਦੋਂ ਕਦੋਂ ਦੀ ਗੱਲ ਹੈ?
ਇਹ ਪਿਛਲੇ 15 ਤਰੀਕ ਦੀ ਗੱਲ ਹੈ, 15 ਸਤੰਬਰ ਤੋਂ।
ਜੀ, ਤੇ
ਮੈਂ ਐਮਐਲਏ ਸਾਹਿਬ ਗੋਗੀ ਸਾਹਿਬ ਨੂੰ ਵੀ WhatsApp ਕਰ ਰਿਹਾ, ਬਟ ਕੋਈ ਰਿਪਲਾਈ ਨਹੀਂ ਆ ਰਿਹਾ। ਤੁਹਾਨੂੰ ਸਭ ਕੁਝ ਹੈਗਾ ਜੀ, ਕਮਲ ਚੌਹਾਨ ਦਾ ਹੈਗਾ।
ਤੁਹਾਡੇ ਕੋਲ ਆਡੀਓ ਵਗੈਰਾ ਹੈਗੀ ਹੈ?
ਆਡੀਓ ਸੁਣਾ ਸਕਦੇ ਹੋ ਸਾਨੂੰ ਇੱਥੇ? ਮਾਈਕ ਤੇ ਸੁਣਾ ਸਕਦੇ ਹੋ audio?
ਸੁਣਾ ਦਿੰਦਾ ਜੀ।
ਹਾਂਜੀ ਭਾਈ ਸਾਹਿਬ, ਭਾਈ ਸਾਹਿਬ, ਕਮਲ ਚੌਹਾਨ ਬੋਲ ਰਿਹਾ ਜੀ ਪੀਡੀਏ ਤੋਂ। ਹਾਂਜੀ, ਹਾਂਜੀ, ਹਾਂਜੀ ਸਰ। ਕੀ ਹਾਲ ਹੈ ਸਰ? ਮੈਂ ਸਰ ਕਰਵਾਉਣਾ ਠੀਕ ਕਰੋ ਕਿ ਬਾਈ ਚਾਂਸ ਹੋ ਗਿਆ ਹੋਣਾ ਕਿਤੇ ਲੀਕ। ਬਰਸਾਤ ਦਾ ਪਾਣੀ ਵਿੱਚ ਆਂਦਾ, ਮਹੱਲੇ ਦਾ ਹੀ ਵਿੱਚ ਆਂਦਾ
ਡੇਲੀ ਭਾਜੀ, ਡੇਲੀ ਇਹਨਾਂ ਕੋਲ ਡਰਾਈ।
ਭਾਜੀ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ ਭਾਈ ਸਾਹਿਬ, ਅਸੀਂ ਤਾਂ ਕਦੇ ਕਿਸੇ ਨੂੰ ਕਹਿੰਦੇ ਨਹੀਂ ਕੁਝ ਵੀ।
ਜੀ।
ਅੱਜ ਸਾਰਾ, ਚਾਹੇ ਤੁਹਾਡੀ ਇੰਡਸਟਰੀ ਹੈ ਇੱਥੇ, ਚਾਹੇ ਕਿਸੇ ਹੋਰ ਦੀ, ਜਿੰਨੀ ਗ੍ਰੀਨ ਕੈਟਾਗਰੀ ਦੀ ਇੰਡਸਟਰੀ, ਚਾਹੇ ਹੈਗੀਆਂ ਤੁਹਾਡੀਆਂ ਕਲੋਨੀਆਂ, ਚਾਹੇ ਤੁਹਾਡਾ ਕੋਈ ਵਿਹੜੇ ਹੈ, ਚਾਹੇ ਕੋਈ ਫੈਕਟਰੀਆਂ ਹੈ, ਸਾਰਾ ਪਾਣੀ ਅਸੀਂ ਫ੍ਰੀ ਸਾਫ਼ ਕਰਦੇ। ਕਿਤੇ ਮਾੜਾ ਮੋਟਾ ਨਿਕਲ ਵੀ ਸਕਦਾ, ਮੈਂ ਉਸ ਗੱਲ ਨੂੰ ਨਹੀਂ ਕਹਿੰਦਾ, ਅਸੀਂ ਵੀ ਬਹੁਤ ਸੱਚੇ ਆ, ਫਿਰ ਵੀ ਸਾਡੀ ਕੋਸ਼ਿਸ਼ ਹੁੰਦੀ ਜਿੰਨਾ ਕੰਟਰੋਲ ਕਰੀਏ।
ਹੂੰ ਹੂੰ ਹੂੰ।
ਠੀਕ ਹੈ ਜੀ, ਇਹ ਹੱਲ ਮੈਂ ਕਰਵਾਉਣਾ। ਮੈਂ ਆਪਾਂ ਸ਼ਿਕਾਇਤਾਂ ਸ਼ਕੂਤਾਂ ਵੱਲ ਤੁਰੀਏ, ਨਹੀਂ ਚੰਗਾ ਲੱਗਦਾ।
ਨਹੀਂ ਨਹੀਂ, ਪਤਾ ਕੀ ਚੱਕਰ ਹੈ?
ਮੇਰੀ ਬੇਨਤੀ ਸੁਣੋ, ਜਦ ਤੁਹਾਨੂੰ ਕਹਿੰਦਾ ਤੁਹਾਡਾ ਮਸਲਾ ਹੱਲ ਹੋ ਜਾਊਗਾ। ਮੇਰੀ ਗੱਲ, ਤੁਹਾਡਾ ਪਾਣੀ ਵਿੱਚ ਆਉਂਦਾ ਹੈ?
ਮੇਰਾ ਪਾਣੀ, ਮੇਰਾ ਗਡਾਊਨ ਹੈ ਭਾਜੀ, ਮੇਰੀ ਡਾਈਂਗ ਨਹੀਂ ਹੈਗੀ ਉੱਥੇ।
ਚਲੋ, ਗੋਡਾਊਨ ਦਾ ਬਾਥਰੂਮ ਦਾ ਪਾਣੀ ਤਾਂ ਆਉਂਦਾ ਹੀ ਹੈ ਭਾਜੀ।
ਭਾਜੀ, ਮੇਰਾ ਸੀਵਰੇਜ ਕਨੈਕਸ਼ਨ ਕਰਾਇਆ ਹੋਇਆ, ਕੋਈ ਚੱਕਰ ਨਹੀਂ, ਮੇਰਾ ਸਾਰਾ ਸਿਰਫ ਸੀਵਰੇਜ 'ਚ ਜਾਂਦਾ।
ਨਹੀਂ, ਸੀਵਰੇਜ ਕਿਹੜਾ? ਸੀਵਰੇਜ ਤੇ ਹੈ ਹੀ ਨਹੀਂ ਕਾਰਪੋਰੇਸ਼ਨ ਦਾ ਕੋਈ।
ਭਾਜੀ, ਕਾਰਪੋਰੇਸ਼ਨ ਦਾ ਸੀਵਰੇਜ ਬਾਹਰ ਜਿਹੜਾ ਜਾਂਦਾ, ਜਿਹੜਾ ਪੀਡੀਏ ਤੁਹਾਡਾ ਹੈਗਾ, ਉਹ 'ਚ ਹੀ ਸੀਵਰੇਜ ਕਨੈਕਸ਼ਨ ਕਰਾਇਆ ਹੋਇਆ ਮੇਰਾ।
ਭਾਜੀ, ਇੱਥੇ ਕਾਰਪੋਰੇਸ਼ਨ ਦਾ ਸੀਵਰੇਜ ਜੋ ਹੋਵੇ, ਜੇ ਕਾਰਪੋਰੇਸ਼ਨ ਦਾ ਸੀਵਰੇਜ ਤੇ 28 ਕਰੋੜ ਤੇ ਕੋਈ ਹੋਵੇ, ਮੈਨੂੰ ਕਦੀ।
ਭਾਜੀ, ਕੀ ਕਹਿ ਰਿਹਾ? ਮੈਂ ਕਹਿ ਰਿਹਾ ਤੁਹਾਡੇ ਪੋਲਿਊਸ਼ਨ ਬੋਰਡ ਦਾ ਜਿਹੜਾ ਹੈਗਾ ਵਾ, ਉਹ 'ਚ ਹੀ ਜਾਂਦਾ ਮੇਰਾ ਸੀਵਰੇਜ 'ਚ ਜਾਂਦਾ ਵਾ। ਮੇਰਾ ਕੋਈ ਇੱਥੇ ਕੈਮੀਕਲ ਵਾਲਾ ਪਾਣੀ, ਕੈਮੀਕਲ ਆ ਰਿਹਾ ਜੀ।
ਚਲੋ, ਮੈਂ ਤੁਹਾਨੂੰ ਉਹ ਨਹੀਂ ਕਹਿੰਦਾ ਸੀਵਰੇਜ
ਨਹੀਂ ਨਹੀਂ ਨਹੀਂ, ਤੁਸੀਂ ਕਹਿ ਰਹੇ ਹੋ ਕਿ ਪਾਣੀ ਕਿੱਥੇ ਜਾਂਦਾ, ਮੇਰਾ ਤਾਂ ਉੱਥੇ ਇੱਕ ਮੁੰਡਾ ਰਹਿੰਦਾ ਵਾ।
ਭਾਜੀ, ਅਸੀਂ ਤਾਂ ਤੁਹਾਡਾ ਪਾਣੀ ਫ੍ਰੀ ਸਾਫ਼ ਕਰਦੇ ਹਾਂ ਸਾਰਿਆਂ ਦਾ।
ਨਹੀਂ ਨਹੀਂ, ਉਹ ਤਾਂ ਠੀਕ ਹੈ ਕਰਦੇ ਹੋ, ਪਰ ਯਾਰ ਗੰਦ ਤਾਂ ਮੂਹਰੇ ਪਾਓ ਨਾ, ਮੂਹਰੇ ਮੂਹਰੇ ਗੰਦ।
ਚਲੋ ਠੀਕ ਕਰਦੇ, ਉਹਨੂੰ ਸ਼ਿਕਾਇਤ ਸ਼ਕੂਤ ਨਾ ਕਰੀ ਜਾਓ, ਫਾਇਦਾ ਕੋਈ ਨਹੀਂ ਹੈਗਾ। ਸੁਣੋ ਮੇਰੀ ਗੱਲ, ਉਹਨੂੰ ਠੀਕ ਕਰਾਉਂਦੇ ਆ ਮਸਲਾ, ਆਪਾਂ ਠੀਕ ਕਰਨਾ, ਆਪਾਂ ਲੜਨਾ ਨਹੀਂ ਹੈਗਾ, ਬਸ ਮੇਰੀ ਗੱਲ ਮਤਲਬ ਇਹ ਹੈ।
ਹਾਂ, ਮਸਲਾ ਮੈਂ ਕਿ ਠੀਕ ਹੋਣਾ ਚਾਹੀਦਾ ਮੇਰੇ ਮੂਹਰੇ।
ਹਾਂ, ਐਵੇਂ ਕੋਈ ਸ਼ਿਕਾਇਤਾਂ ਚਾਹੀਏ ਪਾਈਏ, ਮੈਂ ਟੈਕਸੀ ਨੂੰ ਬਾਤ ਉਧਰ ਬਾਤ ਮੇਰੇ ਕੋਲ ਸਾਰੀ ਆ ਗਈ ਆ, ਤੁਹਾਡੀ ਲਿਖਿਆ ਮੈਸੇਜ ਵੀ ਆ ਗਿਆ, ਸਭ ਕੁਝ ਆ ਗਿਆ, ਮੈਂ ਨਹੀਂ ਕਹਿੰਦਾ।
ਭਾਜੀ, ਮੈਂ ਕਿਹੜਾ ਮੁੱਕਰਦਾ, ਮੈਂ ਪਾਈ ਹੈ, ਮੈਂ ਤਾਂ ਠੋਕ ਕੇ ਕਹਿਣਾ ਪਾਈ ਹੈ ਯਾਰ।
ਹਾਂ ਹਾਂ, ਪਰ ਉਹਨੂੰ ਠੀਕ ਨਹੀਂ ਲੱਗਦਾ, ਮੈਂ ਠੀਕ ਕਰ ਦਿੰਦਾ, ਕਹਿ ਦਿਓ।
ਆਪਾਂ ਕਿਹੜਾ ਕੋਈ ਯਾਰ, ਆਪਾਂ ਕਿਹੜਾ ਕੈਮੀਕਲ ਮਿਕਸ ਕਰਾ ਰਹੇ ਆ।
ਉਹ ਭਾਜੀ, ਕੈਮੀਕਲ ਸਮਝੇ ਨਹੀਂ ਗੱਲ, ਅਸੀਂ ਕਿਹੜਾ ਕੋਈ ਕੈਮੀਕਲ ਉਹ ਕਰਦੇ ਆ, ਕੋਈ ਮਿਕਸ ਕੈਮੀਕਲ ਕਿਹੜਾ ਅਸੀਂ ਕੋਈ ਜ਼ਹਿਰ ਵਾਲਾ ਪਾਉਂਦੇ ਆ।
ਮੈਂ ਉਹੀ ਗੱਲ ਕਰਦਾ, ਉਹ ਤਾਂ ਭਾਜੀ ਚਲੋ ਟੈਸਟਿੰਗ ਜਦੋਂ ਹੁੰਦੀ ਸਭ ਕੁਝ ਨਿਕਲ ਆਉਂਦਾ।
ਕਿਸੇ ਦਾ ਵੀ ਹੋ ਜਾਂਦਾ ਭਾਜੀ, ਪਾਣੀ ਕਿਸੇ ਦਾ ਵੀ ਨਿਕਲ ਸਕਦਾ।
ਮੈਂ ਉਹੀ ਕਹਿੰਦਾ, ਆਪਣੀ ਡਾਈਂਗ ਹੈ, ਆਪਣੇ ਤੇ ਇੰਡਸਟਰੀ ਹੈ ਨਹੀਂ, ਪਰ ਮੇਰੇ ਮੂਹਰੇ ਦਰਾਂ ਮੂਹਰੇ ਰੋਜ਼ ਜਦੋਂ ਮੈਂ ਆਉਂਦਾ ਵਾਂ ਗੱਡੀ ਲੈ ਕੇ, ਮਗਰ ਮੈਨੂੰ ਪਾਣੀ 'ਚ ਉਤਰਨਾ ਪੈਂਦਾ।
ਚਲੋ, ਮੈਂ ਮੁੰਡਾ ਭੇਜ ਚੈੱਕ ਕਰਵਾ ਲੂੰਗਾ, ਕੋਈ ਗੱਲ ਨਹੀਂ।
ਚੈੱਕ ਕਰਾਓ ਕਿ ਮਗਰ ਇੱਕ ਤਾਂ ਦਿਨੇ ਦਾ ਘੱਟ ਛੱਡਦੇ ਆ, ਰਾਤ ਨੂੰ ਕੱਢਦੇ ਆ, ਸਵੇਰੇ ਸਵੇਰੇ ਛੱਡਦੇ ਆ ਇੱਥੇ ਪਾਣੀ।
ਚਲੋ ਕੋਈ ਨਹੀਂ, ਚੈੱਕ।
ਹਾਂ, ਮੇਰਾ ਹੱਲ ਹੋਣਾ ਚਾਹੀਦਾ। ਦੇਖੋ, ਮੈਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ, ਮੇਰਾ ਹੱਲ ਹੋਣਾ, ਮੇਰੇ ਤੱਕ ਗੰਦ ਨਹੀਂ ਪੈਣਾ ਚਾਹੀਦਾ।
ਠੀਕ ਹੈ ਜੀ।
ਤੇ ਸਾਰੇ ਪਾਸੇ ਕੰਪਲੇਂਟਾਂ ਪਾਈਆਂ, ਤਦ ਮੈਨੂੰ ਫੋਨ ਆਇਆ, ਤੁਹਾਡੇ ਸਾਹਮਣੇ ਤੁਸੀਂ ਸੁਣਿਆ ਹੀ ਹੈ, ਉਹ 'ਚ ਕਹਿ ਰਹੇ ਆ ਕਿ ਤੁਸੀਂ ਕੰਪਲੇਂਟਾਂ ਕੋ ਮੈਨੂੰ ਐਕਸੀਅਨ ਨੇ ਭੇਜਤੀ ਹੈ।
ਪੋਲੂਸ਼ਨ ਕੰਟਰੋਲ ਬੋਰਡ ਦੇ ਕਿਹੜੇ ਅਫਸਰ ਨੂੰ ਤੁਸੀਂ ਕੰਪਲੇਂਟ ਕੀਤੀ ਸੀ?
ਮੈਂ ਰਿਟਨ ਕੰਪਲੇਂਟ ਚੀਫ ਨੂੰ ਦਿੱਤੀ ਸੀ, ਗੁਪਤਾ ਜੀ ਸੀਗੇ ਜਿਹੜੇ ਰਿਟਾਇਰ ਹੋ ਗਏ ਆ, ਉਹਨਾਂ ਨੂੰ ਰਿਟਨ ਡਾਇਰੀ ਨੰਬਰ ਮੇਰੇ ਕੋਲ ਲੱਗਾ ਹੋਇਆ ਵਾ। ਮੈਂ ਰਿਟਨ ਕੰਪਲੇਂਟ, ਕੋਈ ਕਾਰਵਾਈ ਨਹੀਂ, ਕੋਈ ਜਵਾਬ ਨਹੀਂ ਆਇਆ ਮੈਨੂੰ।
ਤੁਹਾਨੂੰ ਫੋਨ ਕਿਹਦਾ ਆਇਆ ਸੀਗਾ?
ਮੈਨੂੰ ਕਮਲ ਚੌਹਾਨ, ਪੀਡੀਏ ਦਾ ਕਹਿੰਦਾ ਡਾਇਰੈਕਟਰ ਆ ਮੈਂ।
ਕਿੰਨੀ ਦੇਰ ਬਾਅਦ ਫੋਨ ਆਇਆ ਸੀ ਕੰਪਲੇਂਟ ਦੇਣ ਤੋਂ?
ਮੈਂ ਪਹਿਲੇ WhatsApp ਭੇਜੀ ਸੀ, 10 ਮਿੰਟ ਬਾਅਦ ਹੀ ਆ ਗਿਆ ਸੀ ਫੋਨ ਤਾਂ।
10 ਮਿੰਟ ਬਾਅਦ?
10 ਮਿੰਟ ਬਾਅਦ ਹੀ ਫੋਨ।
ਤੁਹਾਨੂੰ ਥ੍ਰੈਟ ਕੀਤਾ ਜਾ ਰਿਹਾ ਸੀ?
ਮੈਨੂੰ ਥ੍ਰੈਟ ਕੀਤਾ, ਮੈਨੂੰ WhatsApp ਤੇ ਮੇਰੇ ਕੋਲ ਮੈਸੇਜਸ ਹੈਗੇ ਆ ਕਿ ਤੁਹਾਡਾ ਕਨੈਕਸ਼ਨ ਕੱਟ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ।
ਉਹ ਇੱਕ ਮਿੰਟ, ਮੈਸੇਜਸ ਵੀ ਦਿਖਾਈਓ ਜੀ।
ਹਾਂ। ਆ 15 ਸਤੰਬਰ ਤੋਂ ਮੈਂ ਪਾ ਰਿਹਾ ਤੁਹਾਨੂੰ।
ਕੈਮਰੇ ਵਾਲੇ ਪਾਸੇ।
ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਮੈਂ 15 ਸਤੰਬਰ ਤੋਂ ਪਾ ਰਿਹਾ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਫਿਰ ਲਿਖਿਆ ਸਟਿਲ ਨੋਟ ਐਕਸ਼ਨ ਟੇਕਨ, ਠੀਕ ਹੈ ਜੀ। ਫਿਰ ਮੈਂ ਪਾਈ 17 ਨੂੰ, ਫਿਰ ਮੈਂ ਫੋਨ ਕੀਤਾ, ਚੱਕਿਆ ਨਹੀਂ, ਮੁੜ ਕੇ ਫੋਨ ਆਇਆ ਮੈਨੂੰ, ਫਿਰ ਮੈਂ ਪਾਈ, ਮੈਂ ਕਮਲ ਜੀ ਫਿਰ ਪਾਣੀ ਛੱਡਿਆ ਹੋਇਆ, ਫਿਰ ਨਹੀਂ, ਫਿਰ ਮੈਂ ਪਾਣੀ ਪਾਇਆ। ਫਿਰ ਮੈਨੂੰ ਮੈਂ ਕਹਿ ਰਿਹਾ, ਫਿਰ ਮੈਨੂੰ ਕਹਿੰਦੇ पूरे कक्का रोड पर कॉरपोरेशन का कोई भी सीवरेज नहीं है, जो भी सीवरेज है पीडीए का है। आपके पास अगर कोई परमिशन है तो हमें बताएं। पीडीए में आपकी कोई परमिशन नहीं है। आपको रिक्वेस्ट है कि आप अपना कनेक्शन काट के अपने अंदर होदी बना लें। ना आपके पास पीडीए की परमिशन है, ना आपके पास कॉरपोरेशन की परमिशन है। तो मैं भी आपको जवाब दिया, मैं कहा पीडीए का अकेले पैसे नहीं लगे, सरकार का भी शेयर है, जबकि सेंटर सरकार की सब्सिडी हैगी ਸੀ।
ਨੰਬਰ ਦਿਖਾਈਏ ਇੱਕ ਮਿੰਟ, ਕਮਲ ਚੌਹਾਨ ਦਾ ਹੀ ਹੈ, ਕੋਈ ਹੋਰ ਦਾ ਤਾਂ ਨਹੀਂ ਨੰਬਰ?
ਆ ਲੋ, ਕਮਲ ਚੌਹਾਨ ਪੀਡੀਏ ਡਾਇਰੈਕਟਰ ਦਾ ਫੋਟੋ ਵੀ ਲੱਗੀ ਹੈ ਜੀ।
ਅੱਛਾ ਜੀ, ਆ ਨੰਬਰ ਦਿਖਾਓ ਜੀ, ਫੋਟੋ ਤਾਂ ਚਲੋ ਲੱਗੀ ਹੈ।
ਡਿਸਪਲੇ ਕਰ ਦਿਓ ਮਾੜਾ ਜਿਹਾ ਕਰਕੇ।
ਹਾਂ, ਨੰਬਰ ਦਿਖਾਓ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ ਲਾਸਟ?
ਮੈਂ ਤਾਂ ਦੇਖੋ ਇਹੀ ਕਹਿੰਦਾ ਕਿ ਮੈਨੂੰ ਅੰਦਰ ਜਾਣ ਨੂੰ ਬੜਾ ਔਖਾ ਹੋਇਆ ਹੋਇਆ, ਆਪਣੇ ਗੋਡਾਊਨ 'ਚ ਮੈਂ ਗੇਟ ਮੂਹਰੇ ਵੜ ਨਹੀਂ ਸਕਦਾ। ਮੈਂ ਵੀਡੀਓ ਦਿਖਾ ਦਿੰਦਾ ਤੁਸੀਂ ਕਿਵੇਂ ਹੈ ਯਾਰ, ਦੇਖੋ ਆ ਮੇਰਾ ਗੇਟ ਦੇ ਮੂਹਰੇ ਦੀ ਵੀਡੀਓ ਹੈ।
ਓਕੇ ਜੀ।
ਤੁਸੀਂ ਕੋਈ ਰਿਟਨ ਤੇ ਪੁਲਿਸ ਕੰਪਲੇਂਟ ਵਗੈਰਾ ਕੀਤੀ?
ਨਹੀਂ, ਪੁਲਿਸ ਕੰਪਲੇਂਟ ਨਹੀਂ ਕੀਤੀ ਜੀ ਮੈਂ।
ਮੈਂ ਇਹ ਕਹਿਣਾ ਚਾਹੂੰਗਾ ਕਿ ਸਾਡੇ ਕੋਲ ਗ੍ਰੀਨ ਕੈਟਾਗਰੀ ਜਿਹੜੀ ਇੰਡਸਟਰੀ ਹੈ, ਸਾਨੂੰ ਇਹ ਕਹਿ ਕੇ ਧਮਕੀਆਂ ਦਿੱਤੀਆਂ ਜਾਂਦੀਆਂ ਕਿ ਸਾਡੇ ਕੋਲ ਪਾਣੀ ਤੁਹਾਡਾ ਓਵਰ ਹੈ ਗ੍ਰੀਨ ਕੈਟਾਗਰੀ ਦਾ, ਅਸੀਂ ਤੁਹਾਡਾ ਪਾਣੀ ਸਾਫ਼ ਕਰਦੇ ਹਾਂ, ਅਸੀਂ ਤੁਹਾਡੇ ਕਨੈਕਸ਼ਨ ਕੱਟ ਦਿਆਂਗੇ, ਅਸੀਂ ਤੁਹਾਡੀ ਫੈਕਟਰੀਆਂ ਬੰਦ ਕਰਾ ਦਿਆਂਗੇ। ਈਵਨ ਕਿ ਐਮਐਲਏ ਭੋਲੇ ਦੀ ਮੌਜੂਦਗੀ ਦੇ ਵਿੱਚ ਬੋਬੀ ਨੇ ਗੱਲ ਕਹੀ ਹੈ, ਬੋਬੀ ਜਿੰਦਲ ਨੇ, ਕਿ ਤੁਸੀਂ ਇੱਥੇ ਫੈਕਟਰੀਆਂ ਲਾਈਆਂ ਕਿਉਂ ਹੈ ਗ੍ਰੀਨ ਕੈਟਾਗਰੀ ਦੀਆਂ, ਜਾਂ ਤੁਹਾਨੂੰ ਪਤਾ ਸੀ ਇੱਥੇ ਡਾਈਆਂ ਲੱਗੀਆਂ ਹੋਈਆਂ। ਪਰ ਸਾਨੂੰ ਹਮੇਸ਼ਾ ਧਮਕੀ ਦਿੱਤੀ ਜਾਂਦੀ ਹੈ ਕਿ ਅਸੀਂ ਕਮਲ ਚੌਹਾਨ ਵੱਲੋਂ ਕਿ ਅਸੀਂ ਸਾਰੀਆਂ ਡਾਈਆਂ ਵਾਲੇ ਜਾ ਕੇ ਤੁਹਾਡਾ ਕਨੈਕਸ਼ਨ ਕਟਾ ਦਿਆਂਗੇ, ਸੀਵਰੇਜ ਕਨੈਕਸ਼ਨ ਕਟਾ ਦਿਆਂਗੇ, ਔਰ ਕਟਾਇਆ ਉਹਨਾਂ ਨੇ। ਮੇਰੇ ਕੋਲ ਆ ਪ੍ਰੂਫ ਹੈ, ਜੇਸੀਬੀ ਲੈ ਕੇ ਆਇਆ। ਪ੍ਰੋਬਲਮ ਇਸ ਤਰ੍ਹਾਂ ਜੀ, ਇਹਨਾਂ ਨੇ ਸੀਟੀਪੀ ਪਲਾਂਟ ਦੀ ਆੜ ਦੇ ਵਿੱਚ ਗ੍ਰੀਨ ਕੈਟਾਗਰੀ ਨੂੰ ਤੰਗ ਕੀਤਾ ਜਾ ਰਿਹਾ।
ਕੌਣ ਕਰ ਰਿਹਾ ਹੈ?
ਕਮਲ ਚੌਹਾਨ ਤੇ ਬੋਬੀ ਜਿੰਦਲ।
ਉਹਨਾਂ ਦਾ ਕੀ ਰੋਲ ਹੈ ਵਿੱਚ?
ਉਹ ਆਪਣੇ ਆਪ ਨੂੰ ਸੀਟੀਪੀ ਦੇ ਮਾਲਕ ਸਮਝਦੇ ਆ ਵੀ ਸੀਟੀਪੀ ਸਾਡਾ ਲੱਗਿਆ, ਅਸੀਂ ਮਾਲਕ ਆ, ਅਸੀਂ ਜੋ ਕਹਿ ਰਹੇ ਨੇ ਠੀਕ ਹੈ। ਮੈਨੂੰ ਪਹਿਲਾਂ ਉਹਨਾਂ ਨੇ ਧਮਕੀ ਦਿੱਤੀ ਕਿ ਅਸੀਂ ਜੇਸੀਬੀ ਤੇ ਪੁਲਿਸ ਲੈ ਕੇ ਆ ਰਹੇ ਹਾਂ, ਤੁਹਾਡੇ ਕਨੈਕਸ਼ਨ ਕੱਟਾਂਗੇ।
ਤੁਹਾਡੇ ਉੱਥੇ ਕਿਸ ਚੀਜ਼ ਦੀ ਫੈਕਟਰੀ ਹੈ?
ਮੇਰੀ ਫੈਕਟਰੀ ਟੈਕਸਟਾਈਲ ਦੀ ਫੈਕਟਰੀ ਹੈ।
ਤੇ ਤੁਸੀਂ ਉੱਥੇ ਤੁਹਾਡੀ ਫੈਕਟਰੀ ਕਿਉਂ ਢਾਣ ਆ ਗਏ? ਕਿ ਤੁਹਾਡੇ ਨਾਲ ਕੋਈ ਪਰਸਨਲੀ ਦੁਸ਼ਮਣੀ ਹੈ?
ਪਰਸਨਲੀ ਹੋਣੀ ਹੈ ਜੀ, ਜਿਹੜਾ ਅੰਦਰ ਆਏ ਆ, ਕਲੋਨੀ ਦੇ ਅੰਦਰ ਆ ਕੇ ਪ੍ਰਾਈਵੇਟ ਆ ਕੇ ਗਏ ਆ, ਜਦ ਕਿ ਕਲੋਨੀ ਦੇ ਬਾਹਰ ਦੋ ਡਾਈਨਾਂ ਦਾ ਉਸੇ ਕਲੋਨੀ 'ਚ ਸੀਵਰੇਜ ਜੁੜਿਆ ਹੋਇਆ ਹੈ। ਅਸੀਂ ਕਿਹਾ ਜੇ ਤੁਸੀਂ ਕੱਟਣਾ ਚਾਹੁੰਦੇ ਹੋ ਤਾਂ ਉੱਥੋਂ ਕੱਟੋ ਜਿੱਥੇ ਤੁਹਾਡਾ ਸੀਵਰੇਜ ਪਾਇਆ ਹੋਇਆ ਹੈ। ਤੁਸੀਂ ਅੰਦਰ ਆ ਕੇ ਕਲੋਨੀ ਦੇ ਵਿੱਚ ਉਹਨਾਂ ਨੇ ਹੌਦੀ ਢਾਈ ਹੈ।
ਤੁਸੀਂ ਇਸ ਮਾਮਲੇ 'ਚ ਕੋਈ ਪੁਲਿਸ ਕੀਤੀ?
ਅਸੀਂ ਪੁਲਿਸ ਬਿਲਕੁਲ ਕੀਤੀ ਇਸ ਪੁਲਿਸ ਦਾ, ਮੈਂ ਪੁਲਿਸ ਕੰਪਲੇਂਟ ਵੀ ਕੀਤੀ ਹੋਈ ਹੈ, ਮੇਰੇ ਕੋਲ ਨੰਬਰ ਲਵਾਇਆ ਹੋਇਆ ਮੈਂ ਪੁਲਿਸ ਦਾ, ਸਾਰਾ ਕੁਝ ਕੀਤਾ ਹੋਇਆ ਜੀ।
ਕਾਰਵਾਈ ਨਹੀਂ ਹੋ ਰਹੀ?
ਬਿਲਕੁਲ ਨਹੀਂ। ਚੇਅਰਮੈਨ ਨੂੰ ਵੀ ਲਿਖਿਆ। ਅਸੀਂ ਜਦੋਂ ਉੱਪਰ ਖਬਰਾਂ ਫੋਟੋਆਂ ਪਾਉਂਦੇ ਆ ਵੀ ਕੱਕਾ ਰੋਡ ਤੇ ਪਾਣੀ ਆ ਗਿਆ, ਤੇ 5 ਮਿੰਟ ਬਾਅਦ ਸਾਡੇ ਕੋਲੇ ਉਹਨਾਂ ਦਾ ਟੈਲੀਫੋਨ ਆ ਜਾਂਦਾ ਹੈ, ਤੁਸੀਂ ਉੱਪਰ ਨਾ ਖਬਰਾਂ ਪਾਓ ਜੀ, ਅਸੀਂ ਤੁਹਾਡਾ ਠੀਕ ਕਰਾ ਦਾਂਗੇ।
ਕੌਣ ਕਹਿੰਦਾ ਹੈ?
ਕਮਲ ਚੌਹਾਨ।
ਆਹ ਕਮਲ ਚੌਹਾਨ।
ਨਹੀਂ, ਤੇ ਉੱਪਰ ਕਿਹਨੂੰ ਪਾਉਂਦੇ ਹੋ ਤੁਸੀਂ?
ਅੱਜ ਮੈਂ ਚੇਅਰਮੈਨ ਨੂੰ ਵੀ ਪਾਈਆਂ ਜੀ, ਪੋਲੂਸ਼ਨ ਬੋਰਡ ਦੇ ਐਕਸੀਅਨ ਨੂੰ ਵੀ ਪਾਈਆਂ, ਮਜੀਠੀਆ ਸਾਹਿਬ ਜਿਹੜੇ ਸੈਕਟਰੀ ਨੇ ਉਹਨਾਂ ਨੂੰ ਵੀ ਭੇਜੀਆਂ, ਡੀਸੀ ਸਾਹਿਬ ਨੂੰ ਵੀ ਭੇਜੀਆਂ, ਕਾਰਪੋਰੇਸ਼ਨ ਕਮਿਸ਼ਨਰ ਨੂੰ ਵੀ ਭੇਜੀਆਂ।
ਪੋਲੂਸ਼ਨ ਬੋਰਡ ਨੂੰ।
ਜੀ, ਪਰ ਤੁਹਾਡੀ ਸੁਣਵਾਈ ਨਹੀਂ?
ਕੋਈ ਸੁਣਵਾਈ ਨਹੀਂ ਹੋ ਰਹੀ।
ਕਿੰਨੀਆਂ ਕਿ ਇੰਡਸਟਰੀ ਹੈਗੀ ਹੈ ਤੁਹਾਡੇ ਵਰਗੀਆਂ, ਕਿੰਨੀਆਂ ਕੁ ਫੈਕਟਰੀਆਂ ਉੱਥੇ?
ਉੱਥੇ ਹੈਗੀ 150-200 ਫੈਕਟਰੀ ਜਿਹੜੀ ਗ੍ਰੀਨ ਕੈਟਾਗਰੀ ਦੀ ਹੈ।
ਤੇ ਉਹ ਸਾਰੀਆਂ ਪਰੇਸ਼ਾਨ ਹੈ?
ਜਦੋਂ ਪਾਣੀ ਮੇਨ ਰੋਡ ਦੇ ਉੱਤੇ ਪਾਣੀ ਪਾਣੀ ਹੋ ਜਾਊਗਾ ਤਾਂ ਪਰੇਸ਼ਾਨੀ ਆਪੇ।
ਤੁਹਾਡੀ ਕਿਹੜੀ ਫਰਮ ਹੈ?
ਮੇਰੀ ਕਾਲੀਸਨ ਵੂਲ ਟ੍ਰੇਡਰ।
ਤੇ ਜਿਹੜੀ ਇਹਦੀ ਤੁਸੀਂ ਕੰਪਲੇਂਟ ਪਾਈ ਹੈ, ਉਹਦੀ ਕਾਪੀ ਦੇ ਸਕਦੇ ਹੋ ਸਾਨੂੰ?
ਆ ਲਓ, ਮੈਂ ਕੰਪਲੇਂਟ ਰਿਟਨ ਚ ਮੈਂ ਐਨਜੀਟੀ ਨੂੰ ਪਾਈ ਹੈ, ਮਗਰ ਉਹਦੀ ਕਾਪੀ ਪ੍ਰੈਜ਼ੈਂਟ ਨਹੀਂ
ਪੁਲਿਸ ਕੰਪਲੇਂਟ ਨੂੰ, ਪੁਲਿਸ ਨੂੰ ਜਿਹੜੀ ਕੰਪਲੇਂਟ ਪਾਈ ਹੈ।
ਉਹਦੀ ਪ੍ਰੈਜ਼ੈਂਟ ਨਹੀਂ ਮੇਰੇ ਕੋਲੇ।
ਤਾਂ WhatsApp ਕਰ ਦੋਗੇ ਜੀ?
ਮੈਂ ਉਹ WhatsApp ਕਰ ਦੂੰਗਾ, 4-5 ਮਹੀਨੇ ਹੋ ਗਏ।
ਤੁਹਾਡੀ ਮੰਗ ਕੀ ਹੈ? ਮੰਗ ਕੀ ਹੈ ਤੁਹਾਡੀ?
ਪਹਿਲਾਂ ਤਾਂ ਜਿਹੜੀ ਹੌਦੀ ਢਾਈ ਗਈ ਹੈ ਇਸ ਆੜ ਦੇ ਵਿੱਚ, ਉਹ ਪਹਿਲਾਂ ਹੌਦੀ ਪੀਡੀਏ ਬਣਾ ਕੇ ਦੇਵੇ। ਉਸ ਤੋਂ ਬਾਅਦ ਉਹ ਬਹਿ ਕੇ ਗੱਲ ਕਰਨ। ਉਹਨਾਂ ਨੂੰ ਕੋਈ ਸਾਡੇ ਨਾਲ ਪ੍ਰੋਬਲਮ ਹੈ, ਅਸੀਂ ਇੰਡਸਟਰੀਲਿਸਟ ਹਾਂ, ਅਸੀਂ ਉਹਨਾਂ ਦੀ ਇੰਡਸਟਰੀ ਬੰਦ ਕਰਾਉਣ ਚ ਬਿਲਕੁਲ ਨਹੀਂ ਚਾਹੁੰਦੇ ਬੰਦ ਹੋਵੇ, ਮਗਰ ਅਸੀਂ ਖੁਦ ਵੀ ਪਰੇਸ਼ਾਨ ਨਹੀਂ ਹੋਣਾ ਚਾਹੁੰਦੇ ਵੀ ਉਹ ਆਪਣੀ ਇੰਡਸਟਰੀ ਚਲਾਉਣ ਲਈ ਸਾਡੀ ਇੰਡਸਟਰੀ ਨੂੰ ਬੰਦ ਕਰਨ ਜਾਂ ਸਾਨੂੰ ਥ੍ਰੈਟ ਕਰਨ।
ਠੀਕ ਹੈ।
Jan Hetaishi, TRP नहीं, भरोसा आपका।
ਇਸ ਵੇਲੇ ਦੀ ਵੱਡੀ ਖਬਰ LUDHIANA ਸ਼ਹਿਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਦੇਖ ਸਕਦੇ ਹਾਂ ਕਿ ਪੀਡੀਏ ਦੇ ਅਧਿਕਾਰੀਆਂ ਦੇ ਉੱਪਰ ਵੱਡੇ ਆਰੋਪ ਲੱਗੇ ਹੋਏ ਦੇਖੇ ਜਾ ਸਕਦੇ ਨੇ। ਦੱਸ ਦਈਏ ਕਿ ਗ੍ਰੀਨ ਕੈਟਾਗਰੀ ਇੰਡਸਟਰੀ ਦੇ ਵੱਲੋਂ ਇਹ ਆਰੋਪ ਲਗਾਏ ਗਏ ਨੇ ਕਿ ਧਮਕੀਆਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਧਮਕੀਆਂ ਮਿਲੀਆਂ ਨੇ ਕਿ ਗ੍ਰੀਨ ਕੈਟਾਗਰੀ ਇੰਡਸਟਰੀ ਦਾ ਪਾਣੀ ਓਵਰ ਹੈ, ਸਾਡੇ ਵੱਲੋਂ ਇਸ ਪਾਣੀ ਨੂੰ ਸਾਫ਼ ਕੀਤਾ ਜਾਂਦਾ, ਤੁਹਾਡੇ ਕਨੈਕਸ਼ਨ ਕੱਟ ਦਿਆਂਗੇ, ਤੁਹਾਡੀਆਂ ਫੈਕਟਰੀਆਂ ਜਿਹੜੀਆਂ ਨੇ ਉਹਨਾਂ ਨੂੰ ਬੰਦ ਕਰਵਾ ਦਿਆਂਗੇ। ਤੇ ਤਮਾਮ ਆਰੋਪ ਜਿਹੜੇ ਨੇ ਪੀਡੀਏ ਦੇ ਜਿਹੜੇ ਅਧਿਕਾਰੀ ਨੇ ਬੌਬੀ ਜਿੰਦਲ, ਇਸ ਦੇ ਨਾਲ ਹੀ ਕਮਲ ਚੌਹਾਨ ਦੇ ਉੱਪਰ ਵੱਡੇ ਆਰੋਪ ਜਿਹੜੇ ਨੇ ਲੱਗਦੇ ਹੋਏ ਦੇਖੇ ਜਾ ਸਕਦੇ ਨੇ। ਅਸੀਂ ਨਹੀਂ ਕਹਿ ਰਹੇ, ਬਲਕਿ ਕੈਮਰੇ ਮੂਹਰੇ ਆ ਕੇ ਗ੍ਰੀਨ ਇੰਡਸਟਰੀ ਦੇ ਵੱਲੋਂ ਇਹ ਤਮਾਮ ਗੱਲਾਂ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਗਈਆਂ ਨੇ, ਆਰੋਪ ਲਗਾਏ ਜਾ ਰਹੇ ਨੇ। ਇਸ ਦੇ ਨਾਲ ਹੀ ਇਹ ਵੀ ਖਾਸ ਤੌਰ ਤੇ ਕਿਹਾ ਗਿਆ ਕਿ ਐਮਐਲਏ ਸਾਹਿਬ ਦੇ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਕੋਈ ਵੀ ਸੁਣਵਾਈ ਜਿਹੜੀ ਹੈ ਨਹੀਂ ਕੀਤੀ ਗਈ। ਇਹ ਕਿਹਾ ਜਾ ਰਿਹਾ ਕਿ ਜਿਹੜੇ ਦਲਜੀਤ ਭੋਲਾ ਗਰੇਵਾਲ ਨੇ, ਉਹਨਾਂ ਦੇ ਨਾਲ ਵੀ ਇਸ ਬਾਬਤ ਗੱਲਬਾਤ ਕੀਤੀ ਗਈ। ਇਸ ਦੇ ਨਾਲ ਹੀ ਐਮਐਲਏ ਗੁਰਪ੍ਰੀਤ ਬੱਸੀ ਗੋਗੀ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉੱਥੇ ਵੀ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋਈ, ਜਿਸ ਦੇ ਮਗਰੋਂ ਵੱਖ-ਵੱਖ ਵਿਭਾਗਾਂ ਦੇ ਵਿੱਚ ਜਿਸ ਵੇਲੇ ਉਹਨਾਂ ਦੇ ਵੱਲੋਂ ਸ਼ਿਕਾਇਤ ਪਾਈ ਗਈ ਤਾਂ ਉਸ ਵੇਲੇ ਕਮਲ ਚੌਹਾਨ ਦੇ ਵੱਲੋਂ ਫੋਨ ਦੇ ਉੱਪਰ ਗੱਲਬਾਤ ਕੀਤੀ ਗਈ, ਜਿਸ ਦੀ ਆਡੀਓ ਵੀ ਜਿਹੜੀ ਹੈ ਤੁਹਾਨੂੰ ਜ਼ਰੂਰ ਹੀ ਸੁਣਾਵਾਂਗੇ। ਇਸ ਦੇ ਨਾਲ ਹੀ ਇਹ ਕਿਹਾ ਜਾ ਰਿਹਾ ਕਿ ਸ਼ਿਕਾਇਤਾਂ ਕਰਨ ਦੀ
Jan Hetaishi, TRP नहीं, भरोसा आपका।
ਇਸ ਵੇਲੇ ਦੀ ਵੱਡੀ ਖਬਰ LUDHIANA ਸ਼ਹਿਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਦੇਖ ਸਕਦੇ ਹਾਂ ਕਿ ਪੀਡੀਏ ਦੇ ਅਧਿਕਾਰੀਆਂ ਦੇ ਉੱਪਰ ਵੱਡੇ ਆਰੋਪ ਲੱਗੇ ਹੋਏ ਦੇਖੇ ਜਾ ਸਕਦੇ ਨੇ। ਦੱਸ ਦਈਏ ਕਿ ਗ੍ਰੀਨ ਕੈਟਾਗਰੀ ਇੰਡਸਟਰੀ ਦੇ ਵੱਲੋਂ ਇਹ ਆਰੋਪ ਲਗਾਏ ਗਏ ਨੇ ਕਿ ਧਮਕੀਆਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਧਮਕੀਆਂ ਮਿਲੀਆਂ ਨੇ ਕਿ ਗ੍ਰੀਨ ਕੈਟਾਗਰੀ ਇੰਡਸਟਰੀ ਦਾ ਪਾਣੀ ਓਵਰ ਹੈ, ਸਾਡੇ ਵੱਲੋਂ ਇਸ ਪਾਣੀ ਨੂੰ ਸਾਫ਼ ਕੀਤਾ ਜਾਂਦਾ, ਤੁਹਾਡੇ ਕਨੈਕਸ਼ਨ ਕੱਟ ਦਿਆਂਗੇ, ਤੁਹਾਡੀਆਂ ਫੈਕਟਰੀਆਂ ਜਿਹੜੀਆਂ ਨੇ।